ਦੀ ਅਹਿਮ ਖਬਰ ਆ ਰਹੀ ਹੈ ਬਠਿੰਡੇ ਤੋਂ। ਬਠਿੰਡੇ ਤੋਂ ਕੌਣ ਪਿੰਡ ਵੱਲ ਜਾਂਦੀ ਲਿੰਕ ਸੜਕ ਉੱਪਰ ਮੋਟਰਸਾਈਕਲ ਤੇ ਕਾਰ ਦੀ ਟੱਕਰ ਵਿੱਚ ਦੋ ਵਿਅਕਤੀਆਂ ਦੀ ਜਾਨ ਚਲੀ ਗਈ, ਇੱਕ ਗੰਭੀਰ ਜ਼ਖਮੀ ਹੋ ਗਿਆ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਮੋਟਰਸਾਈਕਲ ਤੇ ਔਰਤ ਤੇ ਆਦਮੀ ਜਾ ਰਹੇ ਸਨ, ਸਾਹਮਣੇ ਆ ਰਹੀ ਕਾਰ ਵਿਚਕਾਰ ਸਿੱਧੀ ਟੱਕਰ ਹੋ ਗਈ, ਜਿਸ ਦੌਰਾਨ ਔਰਤ ਤੇ ਆਦਮੀ ਦੀ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਮੌਤ ਹੋ ਗਈ ਤੇ ਕਾਰ ਚਾਲਕ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਅੰਮ੍ਰਿਤਸਰ ਹਸਪਤਾਲ ਵਿਖੇ ਰੈਫਰ ਕੀਤਾ ਗਿਆ ਹੈ। ਕੀ ਇਹ ਸਾਰਾ ਮਾਮਲਾ ਤੁਹਾਨੂੰ ਸਾਨੂੰ ਇਸ ਤਰ੍ਹਾਂ ਕੀ ਕਹਿ ਰਹੇ ਨੇ? ਪੰਜਾਬੀ ਸਟੇਸ਼ਨ ਲਈ ਮੈਂ ਹਰੀਸ਼ ਬਠਲਾ, ਬਠਿੰਡਾ।
ਮੇਰਾ ਨਾਮ ਰਾਜਾ ਰਾਮ ਹੈ ਜੀ।
ਰਾਏ ਰਾਮ ਜੀ, ਕੀ ਘਟਨਾ ਹੋਈ ਹੈ?
ਇਹ ਘਟਨਾ ਐ ਹੋਈ ਆ ਵੀ ਇਹ ਤਾਂ ਭਾਈ ਰੂਪੇ ਤੋਂ ਜਾ ਰਹੇ ਸੀਗੇ ਜੀ, ਆਪਣਾ ਭਤੀਜਾ ਹੀ ਆ ਮੁੰਡਾ ਤੇ ਇੱਕ ਜਾਣੀ ਕਿ ਭੈਣਾਂ ਦੇ ਥਾਂ ਲੱਗਦੀ ਆ ਕੁੜੀ। ਇਹ ਜਾ ਰਹੇ ਸੀ ਰਾਮਪੁਰੇ ਨੂੰ ਤੇ ਕਿਤੇ ਗੱਡੀ ਵਾਲਾ ਉਧਰੋਂ ਆ ਰਿਹਾ ਸੀਗਾ। ਇਹ ਹੁਣ ਪ੍ਰਮਾਤਮਾ ਨੂੰ ਪਤਾ ਵੀ ਕਿਵੇਂ ਬਚਿਆ, ਕਿਵੇਂ ਨਹੀਂ ਬਚੇਗੀ। ਬਾਕੀ ਆ ਦੇਖਣ ਦੇ ਮੁਤਾਬਕ ਹੁਣ ਦਿਸੀ ਜਾਂਦਾ ਸਾਰਿਆਂ ਨੂੰ ਵੀ, ਠੀਕ ਹੈ ਨਾ? ਜੇ ਹਿਸਾਬ ਨਾਲ ਗੱਡੀ ਐਡੀ ਵਾਟੋਂ ਆ ਕੇ ਇੱਥੇ ਲਿਆ ਕੇ ਬੰਦੇ ਸਿੱਟ ਕੇ ਮਾਰੇ ਨੇ, ਉਸ ਹਿਸਾਬ ਨਾਲ ਤਾਂ ਗੱਡੀ ਵਾਲੇ ਦਾ ਵੀ ਕਸੂਰ ਹੋ ਸਕਦਾ, ਠੀਕ ਹੈ ਨਾ? ਤੇ ਬਾਕੀ ਇਹ ਰੱਬ ਨੂੰ ਪਤਾ ਹੈਗਾ, ਆਪਾਂ ਨੂੰ ਕੋਈ ਪਤਾ ਨਹੀਂ ਇਸ ਗੱਲ ਦਾ। ਆਪਾਂ ਅਸੀਂ ਤਾਂ ਜਿਵੇਂ ਸੁਣੀ ਸੁਣਾਈ ਜੇ ਕਰਕੇ ਅਸੀਂ ਹੁਣ ਆਏ ਆ ਤੇ ਸਾਨੂੰ ਹੁਣ ਪਤਾ ਲੱਗਿਆ ਹੈਗਾ।
ਕਿੱਥੇ ਜਾ ਰਹੇ ਸੀ?
ਇਹ ਰਾਮਪੁਰੇ ਜਾ ਰਹੇ ਸੀਗੇ ਜੀ।
ਕੁੜੀ ਕੋਲ ਬੱਚਾ ਹੋਣ ਵਾਲਾ ਜੀ।
ਕੁੜੀ ਕੋਲੇ ਬੱਚਾ ਹੋਣ ਵਾਲਾ ਸੀਗਾ ਜੀ ਇਹਨਾਂ ਦੀ। ਇਹ ਜਿਹੜੀ ਗੁੱਡੀ ਦਾ ਹੁਣ ਐਕਸੀਡੈਂਟ ਹੋਇਆ ਇਹਨਾਂ ਨਾਲ।
ਨਹੀਂ, ਜਿਹੜੀ ਕੁੜੀ ਦਾ ਐਕਸੀਡੈਂਟ ਹੋਇਆ, ਬੱਚਾ ਹੋਣ ਵਾਲਾ ਸੀ?
ਨਹੀਂ, ਉਹਦੀ ਕੁੜੀ ਦੇ ਉਹਦੀ ਮਾਂ ਸੀ।
ਨਹੀਂ ਨਹੀਂ, ਕੋਲੇ ਜੀ। ਮਾਂ ਸੀ ਕੁੜੀ ਦੀ।
ਹੁਣ ਜਿਹਦੀ ਮੌਤ ਹੋਈ ਹੈ, ਕਿਹਦੀ ਕਿਹਦੀ ਹੋਈ ਹੈ?
ਦੋਨਾਂ ਦੀ ਹੋ ਗਈ।
ਦੋਨਾਂ ਦੀ ਹੋ ਗਈ। ਸਰਜੀਤ ਸੀਗਾ ਮੁੰਡੇ ਦਾ ਨਾਂ ਤੇ ਬਾਕੀ ਕੁੜੀਆ ਦਾ ਨਾਂ ਸੀਗਾ ਭੋਲੀ।
ਦੱਸ ਦੋ ਵੀਰੇ। ਦੱਸ ਦੋ, ਦੱਸ ਦੋ।
ਭੋਲੀ ਦੀ ਨਾਲ ਹੋਈ?
ਹਾਂ।
ਕਿੰਨੀ ਉਮਰ ਸੀ ਭੋਲੀ ਦੀ?
ਉਮਰ ਸੀਗੀ 45 ਸਾਲ ਦੀ।
45 46 ਸਾਲ ਦੀ ਉਮਰ ਸੀ ਬਸ ਇੱਥੇ।
ਆਪਦੀ ਕੁੜੀ ਦਾ ਪਤਾ ਲੈਣ ਜਾ ਰਹੀ ਸੀ?
ਇਹ ਆਪਦੀ ਕੁੜੀ ਦਾ ਪਤਾ ਲੈਣ ਜਾ ਰਹੇ।
ਪਤਾ
ਲੈਣ ਜਾ ਜਾਪਾ ਕਿਹੜੇ ਹਸਪਤਾਲ ਚ ਹੋ ਰਿਹਾ ਸੀ?
ਐਂ ਤਾਂ ਨਹੀਂ ਸਾਨੂੰ ਪਤਾ ਵੀ ਹੋਊਗਾ ਤਾਂ ਸਰਕਾਰੀ 'ਚ ਹੀ ਹੋਊਗਾ ਜੀ, ਜੋ ਰਾਮਪੁਰੇ ਜਾ ਰਹੇ ਸੀਗੇ ਸਰਕਾਰੀ 'ਚ ਹੀ ਜਾਂਦੇ ਆ ਸਾਡੇ ਲੋਕ, ਹੋਰ ਤਾਂ ਕਿਤੇ ਜਾਂਦੇ ਨਹੀਂ ਜੀ।
ਠੀਕ ਹੈ ਜੀ। ਮੁੰਡੇ ਦੀ ਉਮਰ ਕਿੰਨੀ ਹੈ?
ਮੁੰਡੇ ਦੀ ਉਮਰ ਸੀਗੀ 35 ਸਾਲ ਦੀ।
ਮੁੰਡੇ ਦੀ ਤਾਂ ਉਮਰ ਤਾਂ ਬਸ 30 35 ਸਾਲ ਦੀ, ਮੈਥੋਂ ਤਾਂ ਛੋਟਾ ਹੀ ਹੈ ਬੜਾ, 30 35 ਸਾਲ ਦੀ। ਹਾਂਜੀ, ਤਿੰਨ ਬੱਚੇ ਆ ਜੀ ਉਹਦੇ, ਚਾਰ ਬੱਚੇ ਆ, ਤਿੰਨ ਗੁੱਡੀਆਂ ਆਈਆਂ, ਇੱਕ ਮੁੰਡਾ ਹੈਗਾ।
ਕੰਮ ਕੀ ਕਰਦਾ ਸੀਗਾ?
ਕੰਮ ਬਸ ਇਹੀ ਦਿਹਾੜੀ ਮਿਹਨਤ ਵਾਲਾ ਹੀ ਆ, ਹੋਰ ਤਾਂ ਕੋਈ ਹੈ ਨਹੀਂ ਗਈ ਇਹਦਾ, ਠੀਕ ਆ ਨਾ? ਦਿਹਾੜੀ ਮਿਹਨਤ ਵਾਲਾ ਸੀਗਾ। ਬਾਕੀ ਹੁਣ ਤਿੰਨ ਗੁੱਡੀਆਂ ਨੇ, ਉਹਨਾਂ ਨੂੰ ਦੇਖ ਲਓ ਵੀ ਜੇ ਕੋਈ ਸਹਾਇਤਾ ਮਿਲਦੀ ਹੈ ਤਾਂ ਤੁਸੀਂ ਦਵਾ ਸਕਦੇ ਹੋ, ਤੇ ਜੇ ਬਾਕੀ ਰੱਬ ਦੇ ਆਸਰੇ ਆ ਨਹੀਂ, ਪਾਲਣ ਨੂੰ ਤਾਂ ਜਵਾਕਾਂ ਨੇ ਪਾਲੀ ਜਾਣਾ ਹੈਗਾ।
ਖਤਮ ਹੋ ਗਿਆ ਵਿਚਾਰੇ।
ਠੀਕ ਆ ਨਾ? ਕਿਉਂਕਿ ਉਹਦਾ ਤਾਂ ਘਰ ਉਜੜ ਗਿਆ ਹੁਣ, ਉਹਦਾ ਦਿਸੀ ਜਾਂਦਾ ਹੀ ਸਾਰਿਆਂ ਨੂੰ ਆਪਾਂ ਨੂੰ। ਬਾਕੀ ਜੋ ਪ੍ਰਮਾਤਮਾ ਦੇ ਲੇਖ ਲਿਖੇ ਸੀਗੇ ਉਹੀ ਹੋਣੀ ਆ, ਹੋਰ ਤਾਂ ਕੋਈ ਬੰਦੇ ਦੇ ਵੱਸ ਦੀ ਗੱਲ ਤਾਂ ਹੈ ਨਹੀਂ ਜੀ।